ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਹਰਦੀਪ ਕੌਰ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਆਪਾਂ ਗੱਲ ਕਰਾਂਗੇ ਜੀ ਟਮਾਟਰਾਂ ਦੀ। ਮੈਂ ਘਰ ਦੇ ਵਿੱਚ ਟਮਾਟਰਾਂ ਦੀ ਪਨੀਰੀ ਲਗਾਈ ਸੀ। ਪਨੀਰੀ ਲਗਾਉਣ ਤੋਂ ਬਾਅਦ ਉਹਨਾਂ ਦਾ ਰਿਜ਼ਲਟ ਮੈਨੂੰ ਕੀ ਮਿਲਿਆ ਔਰ ਮੈਂ ਉਹਨਾਂ ਦੀ ਕਿਹੜੀਆਂ-ਕਿਹੜੀਆਂ ਗੱਲਾਂ ਨੂੰ ਧਿਆਨ ਰੱਖ ਕੇ ਦੇਖਭਾਲ ਕਰਦੀ ਹਾਂ, ਉਹਦੇ ਬਾਰੇ ਤੁਹਾਡੇ ਨਾਲ ਅੱਜ ਗੱਲ ਸ਼ੇਅਰ ਕਰੂੰਗੀ ਜੀ। ਇਹ ਜੀ ਟਮਾਟਰ ਦਾ ਬੂਟਾ ਤੇ ਤੁਸੀਂ ਦੇਖ ਸਕਦੇ ਹੋ ਇਸ ਬੂਟੇ ਤੇ ਫਲ ਕਿੰਨਾ ਸੋਹਣਾ ਆਇਆ ਹੋਇਆ ਤੇ ਕਾਫੀ ਹੈਲਦੀ ਫਲ ਹੈ ਜੀ। ਇਹ ਵੈਸੇ ਹੀ ਇਹ ਤੇ ਦਾਗ ਲੱਗਿਆ ਹੋਇਆ ਤੇ ਅਸੀਂ ਕਈ ਟਮਾਟਰ ਤੋੜ ਕੇ ਵਰਤ ਵੀ ਲਏ ਤੇ ਫਲ ਵੀ ਹੈਲਦੀ ਆ, ਤੁਸੀਂ ਦੇਖ ਸਕਦੇ ਹੋ, ਤੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਇਸ ਬੂਟੇ ਤੇ। ਇਸ ਬੂਟੇ ਤੇ ਇੱਕ ਪ੍ਰੋਬਲਮ ਆਈ ਸੀ, ਜਿਹੜੀ ਇਹਦੇ ਪੱਤੇ ਨੇ ਉਹਨੂੰ ਭੁੰਡੀ ਲੱਗ ਗਈ ਸੀ, ਜਿਸ ਕਰਕੇ ਪੱਤੇ ਖਰਾਬ ਹੋਣ ਲੱਗ ਗਏ ਸੀ ਔਰ ਫਲ ਖਰਾਬ ਹੋਣ ਲੱਗ ਗਿਆ ਸੀ। ਉਹਦੇ ਲਈ ਮੈਂ ਸਿਰਫ ਸਵਾਹ ਦੇ 2 ਚਮਚੇ ਹੀ ਇਸ ਤੇ ਵਰਤੇ ਨੇ। ਤੁਸੀਂ ਜਦੋਂ ਸਵੇਰ ਦੇ ਟਾਈਮ ਔਸ ਪੈਂਦੀ ਆ, ਇਸ ਬੂਟੇ ਦੇ ਪੱਤੀਆਂ ਤੇ ਸਵਾਹ ਦੀ ਵਰਤੋਂ ਕਰ ਸਕਦੇ ਹੋ, ਜਿਹੜੀ ਚੁੱਲ੍ਹੇ ਦੀ ਰਾਖ ਹੁੰਦੀ ਆ, ਪੱਤੀਆਂ ਤੇ 2 ਚਮਚੇ ਦੇ ਹਿਸਾਬ ਨਾਲ ਛਿੜਕਾਅ ਕਰਕੇ ਸਾਰੇ ਬੂਟੇ ਤੇ ਇਸ ਤਰ੍ਹਾਂ ਤੁਸੀਂ ਮਹੀਨੇ 'ਚ 2 ਵਾਰ ਇਹ ਤਰੀਕਾ ਅਪਣਾਓਗੇ ਤਾਂ ਜਿਹੜੇ ਭੁੰਡੀਆਂ ਵਗੈਰਾ ਜਾਂ ਭੱਬੂ ਕੁੱਤੇ ਸੁੰਡ ਵਗੈਰਾ ਇਹ ਤੇ ਲੱਗਦੇ ਨੇ ਉਹ ਹਟ ਜਾਣਗੇ ਤੇ ਤੁਹਾਨੂੰ ਇਸ ਤਰ੍ਹਾਂ ਦੇਖਣ ਨੂੰ ਰਿਜ਼ਲਟ ਬਹੁਤ ਵਧੀਆ ਮਿਲੂਗਾ। ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਆਹ ਜਿਹੜਾ ਅਮਰੂਦ ਦਾ ਬੂਟਾ ਹੈ ਜਿਹਦੇ ਵਿੱਚ ਇਹ ਪਲਾਂਟ ਨੂੰ ਖੜਾਇਆ ਹੋਇਆ ਟਮਾਟਰ ਦੇ ਨੂੰ, ਇਹ ਸਟੈਂਡ ਦੇ ਤੌਰ ਤੇ ਵਰਤਿਆ, ਕਿਉਂਕਿ ਸਟੈਂਡ ਲਗਾਉਣ ਲਈ ਮੇਰੇ ਕੋਲ ਕੋਈ ਸਾਧਨ ਨਹੀਂ ਸੀ, ਇਸ ਕਰਕੇ ਮੈਂ ਟਮਾਟਰ ਦੇ ਬੂਟੇ ਨੂੰ ਸਟੈਂਡ ਨਹੀਂ ਲਗਾਇਆ। ਇਹ ਜਿਹੜੇ ਬੂਟੇ ਨੇ ਪਨੀਰੀ ਤੋਂ ਤਿਆਰ ਕੀਤੇ ਹੋਏ ਬਾਜ਼ਾਰੋਂ ਲਿਆਂਦੇ ਸੀ ਤੇ ਇਹਨਾਂ ਦੇ ਵਿੱਚ ਮੈਂ ਕੋਈ ਖਾਸ ਦੇਖਭਾਲ ਨਹੀਂ ਕੀਤੀ। ਇਹ ਬੂਟੇ ਕਿਵੇਂ ਲਗਾਏ ਸੀ ਉਹ ਤੁਹਾਨੂੰ ਮੇਰੇ ਚੈਨਲ ਤੇ ਪੂਰੀ ਵੀਡੀਓ ਮਿਲ ਜੂਗੀ। ਦੇਖਭਾਲ ਦੇ ਤੌਰ ਤੇ ਤੁਸੀਂ ਦੇਖ ਸਕਦੇ ਹੋ ਇਹ ਤੇ ਸਵਾਹ ਹਜੇ ਵੀ ਲੱਗੀ ਹੋਈ ਆ, ਕਿਉਂਕਿ ਔਸ ਕਰਕੇ ਨਮੀ ਕਰਕੇ ਸਵਾਹ ਜਲਦੀ ਨਹੀਂ ਹਟਦੀ ਤੇ ਆਪਣੇ ਆਪ ਹੀ ਜਦੋਂ ਪੱਤੇ ਸੁੱਕ ਜਾਣਗੇ ਹਟ ਜਾਂਦੀ ਆ। ਇਸੀ ਤਰ੍ਹਾਂ ਦੇ ਕੁਝ ਹੋਰ ਬੂਟੇ ਨੇ ਜਿਹੜੇ ਟਮਾਟਰ ਦੇ ਲਗਾਏ ਨੇ। ਇਸੀ ਤਰ੍ਹਾਂ ਇਹ ਬੂਟੇ ਨੇ, ਇਹ ਬੂਟੇ ਨੂੰ ਆਹ ਥੈਲੇ ਦੀ ਸਪੋਰਟ ਮਿਲੀ ਹੋਈ ਹੈ ਕਿ ਇਹਦਾ ਜਿਹੜਾ ਬੂਟਾ ਹੈ ਇਹਦੇ ਉੱਤੇ ਟਿਕਿਆ ਹੋਇਆ, ਜਿਹਦੇ ਕਰਕੇ ਇਹਦੀ ਜਿਹੜੀ ਟਾਹਣੀ ਉਹ ਨਹੀਂ ਟੁੱਟੂਗੀ। ਇਸ ਕਰਕੇ ਤੁਸੀਂ ਕਿਸੇ ਨਾ ਕਿਸੇ ਚੀਜ਼ ਨੂੰ ਸਪੋਰਟ ਦੇ ਤੌਰ ਤੇ ਜ਼ਰੂਰ ਵਰਤੋ ਬੂਟਿਆਂ ਦੇ ਵਿੱਚ। ਤੇ ਆਹ ਤੁਸੀਂ ਦੇਖ ਸਕਦੇ ਹੋ ਸਰਦੀਆਂ ਦਾ ਟਾਈਮ ਹੈ, ਮਿੱਟੀ 'ਚ ਹਜੇ ਨਮੀ ਬਣੀ ਹੋਈ ਹੈ, ਜਿਸ ਕਰਕੇ ਮੈਂ ਹਜੇ ਇਹਦੇ ਵਿੱਚ ਪਾਣੀ ਨਹੀਂ ਪਾਉਂਗੀ। ਹਲਕੀ ਜਿਹੀ ਨਮੀ ਬਣੀ ਹੋਈ ਆ। ਪਾਣੀ ਹਮੇਸ਼ਾ ਜਦੋਂ ਮਿੱਟੀ ਚੰਗੀ ਤਰ੍ਹਾਂ ਸੁੱਕ ਜੇ ਉਦੋਂ ਹੀ ਦੇਣਾ, ਕਿਉਂਕਿ ਖਾਸ ਕਰ ਬੂਟਿਆਂ ਦੇ ਵਿੱਚ ਇਹ ਗਲਤੀ ਦੇਖਣ ਨੂੰ ਪਾਈ ਜਾਂਦੀ ਹੈ ਕਿ ਪਾਣੀ ਆਪਾਂ ਜ਼ਿਆਦਾ ਪਾਉਂਦੇ ਹਾਂ, ਜਿਹਦੇ ਕਰਕੇ ਜਿਹੜੀਆਂ ਇਹਦੀਆਂ ਜੜ੍ਹਾਂ ਨੇ ਉਹ ਖਰਾਬ ਹੋ ਜਾਂਦੀਆਂ ਨੇ, ਕੁੰਡੀ ਲੱਗ ਜਾਂਦੀ ਆ। ਇਸ ਕਰਕੇ ਇਹ ਗਲਤੀ ਬਿਲਕੁਲ ਨਾ ਕਰੋ। ਜਦੋਂ ਮਿੱਟੀ ਸੁੱਕ ਜਾਵੇ ਚੰਗੀ ਤਰ੍ਹਾਂ ਉਸ ਟਾਈਮ ਹੀ ਤੁਸੀਂ ਨੇ ਪਾਣੀ ਪਾਉਣਾ। ਅਗਰ ਮਿੱਟੀ ਇਸ ਤਰ੍ਹਾਂ ਸਲਾਬੀ ਹੈ ਤਾਂ ਉਹਦੇ ਵਿੱਚ ਪਾਣੀ ਪਾਉਣ ਦੀ ਕੋਈ ਜ਼ਰੂਰਤ ਨਹੀਂ ਜੀ।
ਬਾਕੀ ਇਹ ਸਾਈਡ ਤੁਸੀਂ ਦੇਖ ਸਕਦੇ ਹੋ, ਇੱਧਰ ਧੁੱਪ ਘੱਟ ਆਉਂਦੀ ਆ, ਇੱਧਰ ਸਿਰਫ ਸ਼ਾਮ ਦੇ ਟਾਈਮ 2-3 ਘੰਟੇ ਦੀ ਸਰਦੀਆਂ ਦੇ ਵਿੱਚ ਧੁੱਪ ਆਉਂਦੀ ਆ। ਉਹਦੇ ਕਰਕੇ ਇਸ ਪਲਾਂਟ ਦੀ ਗਰੋਥ ਬਹੁਤ ਵਧੀਆ ਹੋ ਰਹੀ ਸੀ। ਇਹ ਕਿਸੇ ਕਾਰਨ ਕਰਕੇ ਬੱਚਿਆਂ ਨੇ ਖੇਲਦੇ ਟਾਈਮ ਜਿਹੜੇ ਟਮਾਟਰ ਨੇ ਉਹ ਤੋੜ ਦਿੱਤੇ ਤੇ ਇਹਦੀ ਗਰੋਥ ਬਹੁਤ ਵਧੀਆ ਦੂਸਰੇ ਪਲਾਂਟ ਨਾਲੋਂ, ਕਿਉਂਕਿ ਇੱਥੇ ਸੁਬਾਹ ਦੀ ਧੁੱਪ ਵੀ ਆਉਂਦੀ ਆ ਤੇ ਸ਼ਾਮ ਦੇ ਜਾਂਦੇ ਟਾਈਮ ਵੀ ਧੁੱਪ ਆਉਂਦੀ, ਇਸ ਕਰਕੇ ਇਹਦੀ ਗਰੋਥ ਬਹੁਤ ਵਧੀਆ ਹੋ ਰਹੀ ਆ। ਕਿਉਂਕਿ ਜਿਹੜੇ ਆ ਡੰਡੇ ਮੈਂ ਇਹਦੇ ਵਿੱਚ ਲਗਾਏ ਨੇ, ਇਹ ਜਦ ਤੱਕ ਬੂਟਾ ਛੋਟਾ ਸੀ ਉਦੋਂ ਤੱਕ ਇਹਨੂੰ ਸਪੋਰਟ ਲਈ ਠੀਕ ਸੀ, ਤੇ ਉਸ ਤੋਂ ਬਾਅਦ ਇਹਨੂੰ ਸਪੋਰਟ ਬੰਨਣ ਲਈ ਉੱਪਰ ਜਗ੍ਹਾ ਚਾਹੀਦੀ, ਜੋ ਕਿ ਅਸੀਂ ਨਹੀਂ ਕਰ ਸਕਦੇ ਕਿਸੇ ਕਾਰਨ ਕਰਕੇ। ਇਸ ਕਰਕੇ ਤੁਸੀਂ ਸਪੋਰਟ ਦਾ ਧਿਆਨ ਰੱਖਿਓ, ਕਿਉਂਕਿ ਜਦੋਂ ਇਹਨਾਂ ਤੇ ਫਲ ਆਉਂਦਾ ਤਾਂ ਇਸ ਤਰ੍ਹਾਂ ਬੂਟਾ ਗਿਰ ਜਾਂਦਾ। ਗਿਰਨ ਤੋਂ ਬਾਅਦ ਦੇਖੋ ਫਲ ਕਾਫੀ ਹੈਵੀ ਹੁੰਦਾ, ਜਿਹਦੇ ਕਰਕੇ ਬੂਟੇ ਦੀ ਜਿਹੜੀ ਟਾਹਣੀ ਆ ਉਹ ਟੁੱਟਣ ਦਾ ਡਰ ਹੁੰਦਾ ਹਨਾ। ਤਾਂ ਇਸ ਕਰਕੇ ਤੁਸੀਂ ਸਪੋਰਟ ਜ਼ਰੂਰ ਲਗਾਓ। ਇਹਨੂੰ ਸਪੋਰਟ ਮਿਲੀ ਹੋਈ ਆ, ਦੇਖੋ ਆਹ ਡੱਬੇ ਦੇ ਉੱਪਰ ਪਿਆ ਬੂਟਾ, ਤੇ ਇਸੀ ਤਰ੍ਹਾਂ ਇਹਨੂੰ ਮੈਂ ਜ਼ਿਆਦਾ ਛੇੜਦੀ ਨਹੀਂ ਬੂਟੇ ਨੂੰ, ਤੇ ਇਹਦੇ ਨੀਚੇ ਵੀ ਸਪੋਰਟ ਲਗਾਈ ਹੋਈ ਆ ਕਿ ਕਿਸੇ ਤਰ੍ਹਾਂ ਦਾ ਕੋਈ ਦਬਾਅ ਨਾ ਪਵੇ ਟਾਹਣੀ ਤੇ। ਇਸ ਕਰਕੇ ਤੁਸੀਂ ਸਪੋਰਟ ਦੀ ਜ਼ਰੂਰ ਕੋਸ਼ਿਸ਼ ਕਰਿਓ ਲਗਾਉਣ ਦੀ। ਬਾਕੀ ਜਿਹੜਾ ਇਸ ਸਾਈਡ ਇਹ ਬੂਟਾ ਏ, ਇਹ ਤੇ ਸਾਰਾ ਦਿਨ ਸੁਬਾਹ ਦੀ ਧੁੱਪ ਆਉਂਦੀ ਆ ਤੇ ਸ਼ਾਮ ਦੀ ਧੁੱਪ ਵੀ ਆਉਂਦੀ, ਇਸ ਕਰਕੇ ਜਲਦੀ ਹੈਲਦੀ ਗਰੋ ਹੋ ਗਿਆ। ਤੇ ਇਹਦੇ ਜਿਹੜੇ ਟਮਾਟਰ ਨੇ ਉਹ ਸਾਨੂੰ ਦਸੰਬਰ ਦੇ ਸ਼ੁਰੂ ਦੇ ਦਿਨਾਂ ਦੇ ਵਿੱਚ ਹੀ ਮਿਲਣੇ ਸ਼ੁਰੂ ਹੋ ਗਏ ਸੀ। ਬਸ ਸਮੱਸਿਆ ਇੱਕ ਆਈ ਸੀ, ਜਿਹੜਾ ਬੱਬੂ ਕੁੱਤਾ ਸੁੰਡ ਹੁੰਦਾ ਹੈ ਜਾਂ ਸੁੰਡੀ ਹੈ, ਉਹ ਜ਼ਰੂਰ ਫੈਲੀ ਸੀ ਨਵੰਬਰ ਮਹੀਨੇ 'ਚ। ਤੇ ਇੱਕ ਦੋ ਵਾਰ ਜਦੋਂ ਅਸੀਂ ਨੇ ਇਹਦੇ ਉੱਪਰ ਸਵਾਹ ਦੇ 2 ਚਮਚੇ ਦਾ ਛਿੜਕਾਅ ਕੀਤਾ ਤਾਂ ਉਹ ਭੁੰਡੀ ਵੀ ਚਲੀ ਗਈ। ਇਸ ਤੋਂ ਇਲਾਵਾ ਤੁਸੀਂ ਜਿਹੜੀ ਇਹਦੀ ਗੁਡਾਈ ਆ ਉਹ ਟਾਈਮ ਨਾਲ ਕਰਦੇ ਰਿਹਾ ਕਰੋ। ਜਿਵੇਂ ਤੁਸੀਂ ਇਹ ਮਿੱਟੀ ਦੇਖ ਸਕਦੇ ਹੋ, ਜਦੋਂ ਇਹ ਸਖਤ ਹੋ ਜਾਵੇ ਉਸ ਟਾਈਮ ਇਹਦੇ ਵਿੱਚ ਗੁਡਾਈ ਕਰ ਦਿਆ ਕਰੋ, ਅੱਧਾ ਅੱਧਾ ਇੰਚ ਜੜ੍ਹਾਂ ਤੋਂ ਦੂਰ ਰੱਖ ਕੇ ਗੁਡਾਈ ਕਰਿਓ, ਕਿਉਂਕਿ ਕਈ ਵਾਰ ਇਹ ਹੁੰਦਾ ਕਿ ਜੜ੍ਹਾਂ ਦੇ ਵਿੱਚ ਗੁਡਾਈ ਕਰਨ ਨਾਲ ਜੜ੍ਹਾਂ ਖਰਾਬ ਹੋ ਸਕਦੀਆਂ ਨੇ। ਇਸ ਕਰਕੇ ਅੱਧਾ ਅੱਧਾ ਇੰਚ ਦੀ ਗੁਡਾਈ ਕਰ ਦਿਓ, ਜਾਂ ਫਿਰ ਇੱਦਾਂ ਨੋਰਮਲ ਹੱਥਾਂ ਨਾਲ ਵੀ ਤੁਸੀਂ ਗੁਡਾਈ ਕਰ ਸਕਦੇ ਹੋ, ਕਿਉਂਕਿ ਮਿੱਟੀ ਬਹੁਤ ਵਧੀਆ ਤਿਆਰ ਆ, ਖਿਲਖਿਲੀ ਜਿਹੀ ਮਿੱਟੀ ਹੈ, ਜਿਸ ਕਰਕੇ ਇਹਦੇ ਵਿੱਚ ਪਾਣੀ ਵੀ ਨਹੀਂ ਖੜਦਾ ਤੇ ਗੁਡਾਈ ਦੀ ਕੋਈ ਖਾਸ ਜ਼ਰੂਰਤ ਨਹੀਂ ਪੈਂਦੀ। ਇਸ ਕਰਕੇ ਤੁਸੀਂ ਮਹੀਨੇ 'ਚ ਇੱਕ ਵਾਰ ਗੁਡਾਈ ਕਰ ਸਕਦੇ ਹੋ, ਬਹੁਤ ਹੈ। ਤੇ ਹੋਰ ਕੋਈ ਮੈਂ ਇਹਦੇ ਵਿੱਚ ਖਾਦ ਵਗੈਰਾ ਨਹੀਂ ਦਿੰਦੀ। ਆਹ ਤੁਸੀਂ ਦੇਖ ਸਕਦੇ ਹੋ, ਮਿੱਟੀ ਦੇ ਵਿੱਚ ਸਿਰਫ ਮੈਂ ਪਾਥੀਆਂ ਦੀ ਖਾਦ ਹੀ ਵਰਤੀ ਸੀ ਜਦੋਂ ਮੈਂ ਥੈਲਾ ਤਿਆਰ ਕੀਤਾ ਸੀ। ਤੇ ਉਸ ਤੋਂ ਬਾਅਦ ਇਹ ਜਦੋਂ ਤੱਕ ਇਹਦੇ ਵਿੱਚ ਇਹ ਸਬਜ਼ੀ ਟਮਾਟਰ ਦੀ ਲੱਗੀ ਹੋਈ ਹੈ, ਇਹਦੇ ਵਿੱਚ ਹੋਰ ਕੋਈ ਖਾਦ ਦੀ ਵਰਤੋਂ ਮੈਂ ਨਹੀਂ ਕੀਤੀ ਔਰ ਨਾ ਹੀ ਮੈਂ ਕੋਈ ਖਾਦ ਪਾਉਣੀ ਆ। ਪਾਣੀ, ਧੁੱਪ ਤੇ ਇਹ ਕੁਝ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਦਾ ਆਪਾਂ ਛੋਟੇ ਛੋਟੇ ਗੱਲਾਂ ਦਾ ਧਿਆਨ ਰੱਖ ਕੇ ਘਰ ਦੇ ਵਿੱਚ ਸਬਜ਼ੀ ਉਗਾ ਸਕਦੇ ਹਾਂ। ਸਬਜ਼ੀਆਂ ਨੂੰ ਘਰ ਦੇ ਵਿੱਚ ਲਗਾਉਣ ਦਾ ਮੈਨੂੰ ਸ਼ੁਰੂ ਤੋਂ ਸ਼ੌਂਕ ਰਿਹਾ, ਇਸ ਕਰਕੇ ਆਪਣੇ ਕੋਲ ਗਮਲਿਆਂ ਦੀ ਕਮੀ ਹੋਣ ਕਰਕੇ ਵੀ ਜਿਹਨੇ ਸ਼ੌਂਕ ਪੂਰਾ ਕਰਨਾ ਉਹਨੇ ਥੈਲਿਆਂ ਦੀ ਵਰਤੋਂ ਕਰਕੇ ਵੀ ਇਹਨਾਂ ਤੋਂ ਰਿਜ਼ਲਟ ਲੈ ਹੀ ਲੈਣਾ। ਤੇ ਤੁਸੀਂ ਦੇਖ ਸਕਦੇ ਹੋ ਮੈਂ ਥੈਲਿਆਂ ਦੀ ਵਰਤੋਂ ਕੀਤੀ ਔਰ ਇਹਦੇ ਵਿੱਚ ਟਮਾਟਰ ਬਹੁਤ ਵਧੀਆ ਹੋ ਗਿਆ। ਇਸੀ ਤਰ੍ਹਾਂ ਬੀਜਾਂ ਤੋਂ ਤਿਆਰ ਕੀਤਾ ਸੀ ਅਮਰੂਦ। ਇਸੀ ਤਰ੍ਹਾਂ ਛੋਟੀਆਂ-ਛੋਟੀਆਂ ਟ੍ਰਿਕਸ ਨੇ ਜੋ ਮੈਂ ਆਪਣੇ ਬਗੀਚੇ ਦੇ ਵਿੱਚ ਵਰਤਦੀ ਹਾਂ, ਜਿਨ੍ਹਾਂ ਨਾਲ ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲਦਾ।
ਅਗਰ ਤੁਹਾਡੇ ਕੋਲ ਇਸ ਤਰ੍ਹਾਂ ਦਾ ਛੋਟਾ ਗਮਲਾ ਵੀ ਹੈਗਾ ਤਾਂ ਉਹਦੇ ਵਿੱਚ ਵੀ ਟਮਾਟਰ ਬਹੁਤ ਆਸਾਨੀ ਨਾਲ ਹੋ ਜਾਂਦੇ ਨੇ। 9-10 ਇੰਚ ਦਾ ਗਮਲਾ ਏ। ਪਿਛਲੇ ਸਾਲ ਮੈਂ ਗਮਲੇ ਦੇ ਵਿੱਚ ਟਮਾਟਰ ਲਗਾਏ ਸੀ, ਪਰ ਇਸ ਸਾਲ ਮੇਰੇ ਕੋਲ ਗਮਲਿਆਂ 'ਚ ਸਪੇਸ ਨਹੀਂ ਸੀ, ਇਸ ਕਰਕੇ ਮੈਂ ਥੈਲੇ ਦੀ ਵਰਤੋਂ ਕੀਤੀ। ਇਸ ਤਰ੍ਹਾਂ ਤੁਸੀਂ ਘਰ ਦੇ ਵਿੱਚ ਸਬਜ਼ੀਆਂ ਲਗਾਓ, ਸਿਹਤਮੰਦ ਸਬਜ਼ੀ ਖਾਓ ਤੇ ਸਿਹਤਮੰਦ ਰਹੋ ਜੀ। ਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ। ਔਰ ਮਿਹਨਤਾਂ 'ਚ ਬਰਕਤਾਂ ਪੈਂਦੀਆਂ ਨੇ, ਮਿਹਨਤਾਂ ਨੂੰ ਫਲ ਜ਼ਰੂਰ ਲੱਗਦੇ ਨੇ ਜੀ। ਤੇ ਇਸ ਕਰਕੇ ਮਿਹਨਤ ਜ਼ਰੂਰ ਕਰਿਆ ਕਰੋ। ਆਪਾਂ ਨੂੰ ਆਪਣੇ ਸਰੀਰ ਦੇ ਉੱਪਰ 'ਚ ਹੋਰ ਕੁਝ ਨਹੀਂ ਹੈਗਾ ਜੀ। ਆਪਾਂ ਜਿੱਥੇ ਇੰਨੇ ਕੰਮਕਾਰ ਕਰਦੇ ਹਾਂ, ਉੱਥੇ ਛੋਟੇ-ਛੋਟੇ ਕੰਮਕਾਰਾਂ ਨਾਲ ਆਪਾਂ ਨੂੰ ਬਹੁਤ ਬੈਨੀਫਿਟ ਮਿਲ ਸਕਦਾ। ਤੇ ਮਿਲਦੇ ਹਾਂ ਤੁਹਾਨੂੰ ਫਿਰ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਜਾਣਕਾਰੀ ਦੇ ਨਾਲ। ਪਲੀਜ਼ ਲਾਈਕ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ। Thank you for watching ਜੀ। ਧੰਨਵਾਦ ਜੀ।